ਫਗਵਾੜਾ ਦੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਭਾਜਪਾ ਦੀ ਸੁਨਾਮੀ, ਲੋਕਾਂ ਨੇ ਅਨੀਤਾ ਸੋਮ ਪ੍ਰਕਾਸ਼ ਨੂੰ ਦਿੱਤਾ ਦੇਵੀ ਦਾ ਦਰਜਾ, ਕਹਿੰਦੇ ਠੋਕ ਵਜਾ ਕੇ ਵੋਟਾਂ ਪਾਵਾਂਗੇ। ਅੱਜ ਫਗਵਾੜਾ ਦੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਪਹੁੰਚੇ। ਇਸ ਮੌਕੇ ਤੇ ਹਦੀਆਬਾਦ ਚੌਂਕ, ਪਲਾਈ ਗੇਟ, ਚਹੇੜੂ ਦੇ ਪਿੰਡ ਵਾਸੀਆਂ ਨੇ ਬਹੁਤ ਹੀ ਮਾਣ ਮਹਿਸੂਸ ਕੀਤਾ। ਇਲਾਕਾ ਨਿਵਾਸੀਆਂ ਨੇ ਮਿਲ ਜੁਲ ਕੇ ਮੈਡਮ ਦਾ ਨਿੱਘਾ ਸਵਾਗਤ ਕੀਤਾ। ਆਪਣੀਆਂ ਭਾਵਨਾਵਾਂ ਵਿਅਕਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਮੈਡਮ ਸਾਡੇ ਲਈ ਕਿਸੇ ਦੇਵੀ ਤੋਂ ਘੱਟ ਨਹੀਂ ਨੇ, ਕਿਉਂਕਿ ਇਹਨਾਂ ਨੇ ਅਨੇਕਾਂ ਲੋਕਾਂ ਦਾ ਇਲਾਜ ਕਰਵਾਇਆ, ਕਿਸੇ ਦਾ ਹੱਥ ਦਾ ਤੇ ਕਿਸੇ ਦਾ ਬਾਂਹ ਦਾ ਆਪਰੇਸ਼ਨ ਕਰਵਾਇਆ, ਜਿਸ ਦੇ ਲਈ ਅਸੀਂ ਹਮੇਸ਼ਾ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਰਹਾਂਗੇ। ਉਹਨਾਂ ਕਿਹਾ ਕਿ ਜਿਹੜਾ ਵੀ ਏਰੀਆ ਇਹਨਾਂ ਦੇ ਅੰਡਰ ਆਉਂਦਾ ਸੀ, ਇਹਨਾਂ ਨੇ ਪਿੰਡਾਂ ਦਾ ਕਾਫੀ ਜ਼ਿਆਦਾ ਵਿਕਾਸ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਤ ਹਾਸਲ ਕਰਨ ਦੇ ਬਾਅਦ ਇਲਾਕੇ ਦੇ ਜਿੰਨੇ ਵੀ ਅਧੂਰੇ ਕੰਮ ਨੇ, ਉਹ ਮੈਡਮ ਪੂਰੇ ਕਰਨਗੇ। ਇਲਾਕਾ ਨਿਵਾਸੀਆਂ ਨੇ ਪ੍ਰਣ ਲਿਆ ਕਿ ਅਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਮੈਡਮ ਦੇ ਹੱਕ ਦੇ ਵਿੱਚ ਹੀ ਪਾਵਾਂਗੇ।
ਹੁਸ਼ਿਆਰਪੁਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਸਾਡੇ ਇੱਥੇ ਨਾਨਕ ਨਗਰੀ ਵਿੱਚ ਆਉਣ ਦੀ ਸ਼ਿਰਕਤ ਕੀਤੀ ਹੈ ਤੇ ਇਹਨਾਂ ਨੇ ਆਪਣੇ ਬਹੁਤ ਹੀ ਬਿਜੀ ਸ਼ਡਿਊਲ ਦੇ ਵਿੱਚੋਂ ਇਹ ਸਮਾਂ ਕੱਢਿਆ ਹੈ ਜੋ ਇੱਥੇ ਆਏ ਹਨ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਤੇ ਇੱਥੇ ਆਉਣ ਤੇ ਅਸੀਂ ਸਾਰੇ ਇਹਨਾਂ ਦਾ ਮਿਲ ਜੁਲ ਕੇ ਬਹੁਤ ਹੀ thanks welcome ਕਰਦੇ ਹਾਂ। ਸਾਨੂੰ ਮਾਣ ਹੈ ਕਿ ਅੱਗੇ ਵੀ ਇਹਨਾਂ ਨੇ ਕਈ ਵਾਰੀ ਇਹ ਮਾਣ ਪ੍ਰਾਪਤ ਕੀਤਾ ਤੇ ਜੋ ਵੀ ਏਰੀਆ ਇਹਨਾਂ ਦੇ ਅੰਡਰ ਆਉਂਦਾ ਸੀ, ਕਾਫੀ ਸੁਧਾਰ ਕੀਤਾ ਹੈ ਤੇ ਅਸੀਂ ਅੱਗੋਂ ਵੀ ਆਸ ਕਰਦੇ ਹਾਂ ਔਰ ਸਾਰਿਆਂ ਦੇ ਅੱਗੇ ਇਹੀ ਬੇਨਤੀ ਰਿਕੁਐਸਟ ਹੈ ਕਿ ਅਸੀਂ ਮਿਲ ਜੁਲ ਕੇ ਇੱਕ ਹੋਰ ਹੰਭਲਾ ਮਾਰੀਏ, ਇਹਨਾਂ ਨੂੰ ਕਾਮਯਾਬ ਕਰੀਏ ਔਰ ਜੋ ਵੀ ਸਾਡੇ ਪੈਂਡਿੰਗ ਕੰਮ ਹਨ ਸਾਡੇ ਹਲਕੇ ਦੇ, ਸਾਡੇ ਏਰੀਏ ਦੇ, ਜੋ ਅਧੂਰੇ ਕੰਮ ਹਨ, ਤੇ ਇਹਨਾਂ ਦੇ ਚਰਨਾਂ ਵਿੱਚ ਵੀ ਸਾਡੀ ਬੇਨਤੀ ਹੈ ਕਿ ਕਾਮਯਾਬ ਹੋ ਕੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹ ਸਾਰੇ ਕੰਮ ਕੀਤੇ ਜਾਣ। ਤੇ ਅਸੀਂ ਇੱਕ ਵਾਰੀ ਫਿਰ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ ਜੀ। ਨਾਨਕ ਨਗਰੀ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ ਤੇ ਅੱਜ ਸਾਡੇ ਦਰਮਿਆਨ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਹਲਕਾ ਹੁਸ਼ਿਆਰਪੁਰ।
ਜੈ ਸ਼੍ਰੀ ਰਾਮ।
ਅਸੀਂ ਬਹੁਤ ਵਡਭਾਗੀ ਹਾਂ ਕਿ ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਸ ਦੇਸ਼ ਦੇ ਵਿੱਚ ਗੰਗਾ ਵਹਿੰਦੀ ਆ। ਅਸੀਂ ਬਹੁਤ ਭਾਗਿਆਸ਼ਾਲੀ ਹਾਂ, ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਹਦੇ ਵਿੱਚ ਅਸੀਂ ਆਪਣੀ ਸਾਖਸ਼ਾਤ ਇਸ ਅੱਖਾਂ ਦੇ ਯੁੱਗ ਦੇ ਵਿੱਚ ਬੈਠੇ ਹਾਂ। ਸ਼ਾਇਦ ਸਾਡੀ ਕਿਸਮਤ ਨਾ ਵੀ ਹੁੰਦੀ, ਪਰ ਫਿਰ ਵੀ ਪ੍ਰਭੂ ਦੀ ਕਿਰਪਾ ਦੇ ਨਾਲ ਅੱਜ ਸ- ਅਸੀਂ ਸੱਚ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਆ, ਉਹਨੂੰ ਦੇਖਣ ਦਾ ਸੁਭਾਗਿਆ ਜਿਹੜਾ ਸਾਡੇ ਹਿੰਦੂ ਵਾਸੀਆਂ ਨੂੰ ਪ੍ਰਾਪਤ ਹੋਇਆ ਆ। ਔਰ ਹਦੀਆਬਾਦ ਦੇ ਵਿੱਚ ਆਉਣ ਤੋਂ ਬਾਅਦ ਮੈਂ ਤਾਂ ਸਿਰਫ ਇੱਕ ਹੀ ਗੱਲ ਕਹਿਣਾ ਚਾਹੁੰਦੀ ਆ ਕਿ ਜੇ ਧੀਆਂ ਨੂੰ ਸਨਮਾਨ ਮਿਲਿਆ ਆ ਤਾਂ ਉਹ ਸਿਰਫ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੀ ਦੇਣ ਆ।
ਥੋੜੀ ਦੇਰ ਪਹਿਲਾਂ ਮੈਂ ਧਰਮਕੋਟ ਦੇ ਵਿੱਚ ਇੱਕ ਰੈਲੀ ਸਭਾ ਨੂੰ ਸੰਬੋਧਿਤ ਕਰਦਾ ਸੀ। ਉੱਥੇ ਬੰਦੇ ਕਹਿੰਦੇ ਕਿ ਅਸੀਂ ਮੈਡਮ ਦਾ ਧੰਨਵਾਦ ਕਰਨਾ। ਮੈਂ ਕਿਹਾ, ਮੈਡਮ ਦਾ ਧੰਨਵਾਦ ਕਰਨਾ, ਯਾਰ ਤੁਸੀਂ ਇੱਥੇ ਖੜੇ ਕਰ ਲਓ। ਨਹੀਂ, ਅਸੀਂ ਸਪੈਸ਼ਲ ਕਾਫੀ ਲੋਕ ਸੀ ਜਿਹੜੇ ਮਿਲਣ ਵਾਲੇ ਸੀ। ਮੈਂ ਕਿਹਾ, ਤੁਹਾਨੂੰ ਕਿਸ ਗੱਲ ਦਾ ਧੰਨਵਾਦ ਕਰਨਾ, ਮੈਨੂੰ ਦੱਸੋ ਸਹੀ। ਕਹਿੰਦੇ ਜੀ ਮੈਡਮ ਨੇ ਇਸ ਬੰਦੇ ਦੀ ਲੱਤ ਦਾ ਇਲਾਜ ਕਰਾਇਆ, ਇਹਦੀ ਬਾਂਹ ਦਾ ਕਰਾਇਆ, ਇਹਦਾ ਆਪਰੇਸ਼ਨ ਕਰਾਇਆ, ਇਹਦਾ ਆਹ ਕਰਾਇਆ। ਬੱਲੇ, ਮੈਂ ਕਿਹਾ ਕਮਾਲ ਹੋ ਗਈ। ਕਹਿੰਦੇ ਸਾਡੇ ਲਈ ਇਹ ਦੇਵੀ ਆ। ਸੋ ਜਿਹੜੇ ਇਹ ਕਰਮ ਕਰਦੀ ਆ, ਉਹਦਾ ਫਲ ਵੀ ਇਹਨੂੰ ਮਿਲਣਾ ਚਾਹੀਦਾ। ਤੁਹਾਨੂੰ ਸਾਰਿਆਂ ਦਾ ਫਰਜ਼ ਬਣਦਾ, ਤੁਹਾਡੀ ਭੈਣ ਆ, ਮੇਰੀਆਂ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ, ਤੁਹਾਡਾ ਫਰਜ਼ ਬਣਦਾ, ਤੁਹਾਡੀ ਭੈਣ ਇਸ ਵੇਲੇ।
ਇਸ ਮੌਕੇ ਤੇ ਜਦੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਮੈਨੂੰ ਇੰਨਾ ਗਰੂਰ ਹੈ ਮੇਰੇ ਪਰਿਵਾਰ ਤੇ ਕਿ ਇਹਨਾਂ ਨੇ ਮੇਰੇ ਹੱਕ ਦੇ ਵਿੱਚ ਹੀ ਵੋਟਾਂ ਪਾਉਣੀਆਂ ਨੇ।
ਸਾਡੀ ਕਿਸਮਤ ਅੱਛੀ ਆ ਜਿਹੜੇ ਅਸੀਂ ਵੋਟ ਪਾ ਰਹੇ ਆ। ਅਸੀਂ ਆਪਣੇ ਨੁਮਾਇੰਦੇ ਚੁਣਦੇ ਆ, ਅੱਛੇ ਬੁਰੇ ਦੀ ਪਛਾਣ ਕਰਦੇ ਆ ਕਿ ਕਿਹੜਾ ਸਾਡੇ ਲਈ ਇਨਸਾਨ ਅੱਛਾ ਹੈ, ਤਾਂ ਤੁਸੀਂ ਵੋਟ ਪਾਉਂਦੇ ਹੋ। ਨਹੀਂ ਕਿਸੇ ਦੀ ਕੋਈ ਔਕਾਤ ਨਹੀਂ ਕਿ ਆਪਣੇ ਆਪ ਕੁਰਸੀ ਤੇ ਬੈਠ ਜਾਏ। ਜੇ ਤੁਸੀਂ ਬਿਠਾਉਂਦੇ ਹੋ ਤਾਂ ਬੈਠਦੇ ਆ, ਔਰ ਜੇ ਕੁਰਸੀ ਤੇ ਬੈਠ ਕੇ ਤੁਹਾਡੇ ਕੰਮ ਨਾ ਕਰੇ, ਫਿਰ ਉਹ ਬੰਦਾ ਇਨਸਾਨ ਨਹੀਂ ਹੈ। ਮੋਦੀ ਜੀ ਨੇ ਪੰਜ ਸਾਲ ਦੇਸ਼ ਦੇ ਲਈ ਬਹੁਤ ਕੁਝ ਕੀਤਾ। ਉਹਨਾਂ ਨੂੰ ਆਪਣੇ ਲਈ ਕੁਝ ਨਹੀਂ ਚਾਹੀਦਾ, ਉਹਨਾਂ ਦਾ ਆਪਣਾ ਕੋਈ ਨਹੀਂ ਹੈ, ਕੁਝ ਨਹੀਂ ਚਾਹੀਦਾ। ਉਹ ਸਾਡੇ ਲਈ ਸੋਚਦੇ ਆ, ਉਹ ਆਪਣੇ ਦੇਸ਼ ਲਈ ਸੋਚਦੇ ਆ ਕਿ ਅਸੀਂ ਉਹਨਾਂ ਲਈ ਕੁਝ ਅੱਛਾ ਕਰ ਸਕੀਏ ਹੋਰ ਸਾਡੇ ਬੱਚੇ ਆਉਣ ਵਾਲੇ ਸਮੇਂ 'ਚ ਬਾਹਰਲੇ ਮੁਲਕਾਂ 'ਚ ਨਾ ਜਾਣ। ਉਹ ਕੋਸ਼ਿਸ਼ ਕਰ ਰਹੇ ਆ ਕਿ ਸਾਡਾ ਭਾਰਤ ਬਾਹਰਲੇ ਮੁਲਕਾਂ ਵਾਲਾ ਵਰਗਾ ਹੋਏ, ਅਮਰੀਕਾ ਵਰਗੀ ਕੰਟਰੀ। ਮੋਦੀ ਮੋਦੀ ਕਰਨ ਲੱਗ ਪਏ ਆ, ਕਰਦੇ ਆ ਨਾ, ਤੇ ਇਹਦੇ ਨਾਲ।